ਜਿਹੜੀ ਢਾਲ ਹੈ, ਇਹ ਧੰਨ ਧੰਨ ਬਾਬਾ ਫ਼ਤਿਹ ਸਿੰਘ ਜੀ, ਧੰਨ ਧੰਨ ਬਾਬਾ ਫ਼ਤਿਹ ਸਿੰਘ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫ਼ਤਿਹ ਸਿੰਘ ਜੀ, ਉਹਨਾਂ ਦੇ ਜਿਹੜੇ ਕਮਰ ਕੱਸੇ ਦੀ ਇਹ ਢਾਲ ਹੈ, ਜਿਹੜੀ ਫੌਲਾਦ ਦੀ ਤੇ ਸੁਨਹਿਰੀ ਬਣੀ ਹੋਈ ਹੈ, ਤੇ ਉਹ ਆਪ ਜੀ ਦਰਸ਼ਨ ਕਰ ਰਹੇ ਹੋ, ਜਿਹਦੇ ਉੱਪਰ ਫਾਰਸੀ ਦੇ ਵਿੱਚ ਲਿਖਿਆ ਹੋਇਆ, ਅਸ ਅਸਮਤ ਇਸਰਤ ਕੇ ਹੈ, ਨਾਨਕ ਬਾਬਾ ਸ਼ਾਹ ਗੁਰੂ, ਸੀਸ ਨਿਵਾਓ, ਅਰਦਾਸ ਕਰੋ ਔਰ ਹਰਦਮ ਬੋਲੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਫ਼ਤਿਹ ਸਿੰਘ ਜੀ, ਧੰਨ ਧੰਨ ਬਾਬਾ ਫ਼ਤਿਹ ਸਿੰਘ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫ਼ਤਿਹ ਸਿੰਘ ਜੀ, ਉਹਨਾਂ ਦੇ ਜਿਹੜੇ ਕਮਰ ਕੱਸੇ ਦੀ ਇਹ ਢਾਲ ਹੈ, ਜਿਹੜੀ ਫੌਲਾਦ ਦੀ ਤੇ ਸੁਨਹਿਰੀ ਬਣੀ ਹੋਈ ਹੈ, ਤੇ ਉਹ ਆਪ ਜੀ ਦਰਸ਼ਨ ਕਰ ਰਹੇ ਹੋ, ਜਿਹਦੇ ਉੱਪਰ ਫਾਰਸੀ ਦੇ ਵਿੱਚ ਲਿਖਿਆ ਹੋਇਆ, ਅਸ ਅਸਮਤ ਇਸਰਤ ਕੇ ਹੈ, ਨਾਨਕ ਬਾਬਾ ਸ਼ਾਹ ਗੁਰੂ, ਸੀਸ ਨਿਵਾਓ, ਅਰਦਾਸ ਕਰੋ ਔਰ ਹਰਦਮ ਬੋਲੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਜਿਹੜੀ ਢਾਲ ਹੈ, ਇਹ ਧੰਨ ਧੰਨ ਬਾਬਾ ਫ਼ਤਿਹ ਸਿੰਘ ਜੀ, ਧੰਨ ਧੰਨ ਬਾਬਾ ਫ਼ਤਿਹ ਸਿੰਘ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫ਼ਤਿਹ ਸਿੰਘ ਜੀ, ਉਹਨਾਂ ਦੇ ਜਿਹੜੇ ਕਮਰ ਕੱਸੇ ਦੀ ਇਹ ਢਾਲ ਹੈ, ਜਿਹੜੀ ਫੌਲਾਦ ਦੀ ਤੇ ਸੁਨਹਿਰੀ ਬਣੀ ਹੋਈ ਹੈ, ਤੇ ਉਹ ਆਪ ਜੀ ਦਰਸ਼ਨ ਕਰ ਰਹੇ ਹੋ, ਜਿਹਦੇ ਉੱਪਰ ਫਾਰਸੀ ਦੇ ਵਿੱਚ ਲਿਖਿਆ ਹੋਇਆ, ਅਸ ਅਸਮਤ ਇਸਰਤ ਕੇ ਹੈ, ਨਾਨਕ ਬਾਬਾ ਸ਼ਾਹ ਗੁਰੂ, ਸੀਸ ਨਿਵਾਓ, ਅਰਦਾਸ ਕਰੋ ਔਰ ਹਰਦਮ ਬੋਲੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।